ਉਹਨੂੰ ਟਰਾਂਸਲੇਟ ਕੀਤਾ ਹੋਇਆ ਹੈਗਾ ਪੰਜਾਬੀ ਦੇ ਵਿੱਚ। ਫਤਵਾ ਜਾਰੀ ਹੋਇਆ ਸੀ ਵਜ਼ੀਰ ਖਾਨ ਵੱਲੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। Welcome ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੈਂ ਦੁਪਹਿਰੇ ਘਰੇ ਨਹੀਂ ਸੀ ਹੈਗਾ, ਜਾਣਾ ਸੀ ਅੱਜ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਥੋੜ੍ਹੇ ਜਿਹਾ ਲੇਟ ਹੋ ਗਏ। ਗੱਡੀ ਗੁਰਦੀਪ ਕੇ ਘਰ ਸੀ, ਗੁਰਦੀਪ ਲੈ ਕੇ ਗਿਆ ਹੋਇਆ ਸੀ, ਤੇ ਗੁਰਦੀਪ ਮੇਰੇ ਕੋਲੇ ਲੇਟ ਹੀ ਆਇਆ ਗਾ ਘਰੇ। ਹੁਣ ਗੁਰਦੀਪ ਆਇਆ ਗਾ ਤੇ ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ। ਅਸੀਂ ਚੱਲੇ ਹਾਂ Malerkotla ਹਾਅ ਦਾ ਨਾਅਰਾ ਗੁਰਦੁਆਰਾ ਸਾਹਿਬ ਜਾਂਦੇ ਹਾਂ ਅਸੀਂ, ਤੇ ਦਰਸ਼ਨ ਕਰਦੇ ਹਾਂ। ਤੁਹਾਨੂੰ ਵੀ ਅੱਜ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ, ਤੇ ਜਾ ਕੇ ਦੱਸਦੇ ਹਾਂ ਗੁਰਦੁਆਰਾ ਸਾਹਿਬ ਬਾਰੇ। ਹੋਰ ਕੀ ਹਾਲ ਚਾਲ ਨੇ ਭਾਈ?
ਵਧੀਆ।
ਠੀਕ ਠਾਕ?
ਵਧੀਆ, ਠੀਕ ਠਾਕ।
ਹੂੰ। ਗੁਰਦੀਪ ਕੇ ਲੇਟ ਹੋ ਗਿਆ ਸੀ ਘਰੋਂ ਥੋੜ੍ਹਾ ਜਿਹਾ, ਤੇ ਉਹਦੇ ਕਰਕੇ ਵੀ ਅਸੀਂ ਲੇਟ ਹੋ ਗਏ। ਐਸਟੀਮੇਟ ਟਾਈਮ ਦੋ ਵਜੇ ਹੋਣਗੇ ਦੁਪਹਿਰ ਦੇ, ਦੋ ਢਾਈ ਵਜੇ ਹੋਣਗੇ ਨਾ, ਦੋ ਢਾਈ ਵਜੇ ਨੇ। ਤੇ ਬਸ ਚੱਲਦੇ ਹੀ ਹੁਣ ਸਿੱਧਾ ਗੁਰਦੁਆਰਾ ਸਾਹਿਬ ਤੇ ਕਰਦੇ ਹਾਂ ਦਰਸ਼ਨ। ਚਲੋ ਜੀ, ਹੁਣ ਮਿਲਦੇ ਹਾਂ ਤੁਹਾਨੂੰ ਆਪਾਂ ਅੱਗੇ ਜਾ ਕੇ। ਲਓ ਜੀ, ਅਸੀਂ ਐਂਟਰ ਹੋ ਚੁੱਕੇ ਹਾਂ Malerkotla, ਤੇ ਬਸ ਹੁਣ ਅਸੀਂ ਇਸ ਟਾਈਮ ਜਰਗ ਬਾਈਪਾਸ 'ਚ ਆ Malerkotla. ਇੱਥੋਂ ਜਿਹੜਾ ਪੁਲ ਜਾਂਦਾ ਹੈਗਾ, ਇੱਧਰੋਂ ਸਿੱਧਾ Malerkotla 'ਚ ਨੂੰ ਜਾਂਦੀ ਆ ਉਹ ਸਾਹਮਣੇ ਸੜਕ, ਤੇ ਇੱਧਰ ਨੂੰ ਮੁੜ ਜਾਣਾ ਗਾ ਆਪਾਂ ਖੱਬੇ ਹੱਥ। ਲਓ ਜੀ, ਅਸੀਂ ਟ੍ਰੈਫਿਕ ਚੋਂ ਕੱਢ ਕੁੱਢ ਕੇ ਜੇ ਕਾਰ ਲਾ ਲਈ ਗੁਰਦੁਆਰਾ ਸਾਹਿਬ ਦੇ ਸਾਈਡ ਤੇ ਇੱਧਰ। ਚਲੋ ਜੀ, ਚੱਲਦੇ ਹਾਂ। ਦਰਬਾਰ ਸਾਹਿਬ ਉੱਪਰ ਆ, ਤੇ ਇੱਥੇ ਨੀਚੇ ਇੱਧਰ ਜੋੜਾ ਜੋੜੇ ਜਮ੍ਹਾਂ ਹੁੰਦੇ ਨੇ, ਤੇ ਇੱਥੇ ਸਿੰਕ ਬਣੇ ਹੋਏ ਨੇ ਹੱਥ ਧੋਣ ਨੂੰ। ਤੇ ਦਰਬਾਰ ਸਾਹਿਬ ਜਾਣ ਦੇ ਲਈ ਆਪਾਂ ਨੂੰ, ਮੱਥਾ ਟੇਕਣ ਦੇ ਲਈ ਆਪਾਂ ਨੂੰ ਉੱਪਰ ਜਾਣਾ, ਇੱਥੋਂ ਉੱਪਰ ਜਾਣਾ ਪੈਂਦਾ ਗਾ।
ਆਪ ਹੀ ਹੋਵੇ।
ਬਹੁ ਕਾ ਵਿਸ਼ਵਾਸ ਨਾ ਹੋਵੈ।
ਜਿਸ ਕੀ ਵਸਤ ਤਿਸ ਆਗੇ ਰਾਖੇ।
ਪ੍ਰਭ ਕੀ ਆਗਿਆ ਮਾਨੈ ਮਾਥੈ।
ਉਸ ਤੇ ਚੌਗਨ ਕਰੇ ਨਿਹਾਲ।
ਨਾਨਕ ਸਾਹਿਬ ਸਦਾ ਦਇਆਲ।
ਅਨੇਕ ਪਨ ਮਾਇਆ ਕੇ ਹੇਤ।
ਸਰ ਪਰ ਹੋਵਤ ਗਿਆਨ ਅਨੇਕ।
ਬਿਰਖੀ ਜਾਇਆ ਸਿਉ ਰੰਗ ਲਾਵੇ।
ਉਹ ਬਿਨਸੈ ਉਹ ਮਨ ਪਛਤਾਵੈ।
ਜੋ ਦੀਸੈ ਸੋ ਚਾਲਨਹਾਰ।
ਲਪਟ ਰਹਉ ਤੈ ਅੰਧ ਅੰਧਾਰ।
ਹਟਾਉ ਸਿਉ ਜੋ ਲਾਵੇ ਠੇਹ।
ਤਾ ਕੋ ਹਾਥ ਨਾ ਆਵੈ ਕੇ।
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ।
ਕਰ ਕਿਰਪਾ ਨਾਨਕ ਆਪ ਲੈ ਲਾਈ।
ਮਿਥਿਆ ਤਨ ਧਨ ਕੁਟੰਬ ਸੁਹਾਇਆ।
ਮਿਥਿਆ ਹਉਮੈ ਮਮਤਾ ਮਾਇਆ।
ਮਿਥਿਆ ਲਾਭ ਜੋਬਨ ਤਨ ਮਾਲ।
ਮਿਥਿਆ ਕਾਮ ਕ੍ਰੋਧ ਵਿਕਰਾਲ।
ਮਿਥਿਆ ਰਥ ਹਸਤੀ ਅਸਵ ਵਸਤਰ।
ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ।
ਮਿਥਿਆ ਧਰੋਹ ਮੋਹ ਅਭਿਮਾਨ। ਜਿਸ ਕੇ ਅੰਤਰ ਵਸੇ ਨਿਰੰਕਾਰ।
ਤਿਸ ਕੀ ਸਿਫਤ ਕਰੇ ਸੰਸਾਰ।
ਜੋ ਤੁਮ ਭਾਨੇ ਤਿਨ ਪ੍ਰਭ ਜਾਤਾ।
ਨਾਨਕ ਉਂਜਮ ਚਰਨ ਪਰਾਤਾ।
ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੇ।
ਆਪਣਾ ਕੀਆ ਆਪੇ ਮਾਨੈ।
ਆਪੇ ਆਪ ਆਪ ਕਰਤ ਨਿਵੇਰਾ।
ਤਿਸੈ ਬੂਝ ਨਾਨਕ ਸੇ ਬੁਝਾਵਤ ਮੇਰਾ।
ਪਾਪ ਸਿਆਣਪ ਸਗਲ ਤੇ ਰਹਿਤ।
ਸਭ ਕੁਝ ਜਾਣਿਆ ਆਤਮ ਕੀ ਰਹਿਤ।
ਜਿਸ ਭਾਵੈ ਤਿਸ ਲੈ ਲੜ ਲਾਏ।
ਖਾਨ ਖਰੰਤਰ ਰਿਆ ਸਮਾਏ।
ਸੋ ਸੇਵਕ ਜਿਸ ਕਿਰਪਾ
ਸੋ ਸੇਵਕ ਜਿਸ ਕਿਰਪਾ ਕਰੀ। ਨਿਮਕ ਨਿਮਕ ਜਪ ਨਾਨਕ ਹਰੀ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹਉ ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਨਾਨਕ ਜਸ ਕਹੈ।
ਜੇ ਪ੍ਰਸਾਦ ਸੁਨੇ ਕਰ ਨਾਦ।
ਜੇ ਪ੍ਰਸਾਦ ਪੇਖੇ ਬਿਸਮਾਦ।
ਜੇ ਪ੍ਰਸਾਦ ਬੋਲੀ।
ਪੂਰਨ ਅਖੰਡ ਹੈ।
ਜੇ ਪ੍ਰਸਾਦ ਪਰਮ ਗਤ ਪਾਵੈ।
ਜੈ ਪ੍ਰਸਾਦ ਸੁਖ ਸਹਿਜ ਸਮਾਵਹਿ।
ਐਸਾ ਬ੍ਰਹਮ ਤਿਆਗੈ ਅਵਰ ਲਗ ਲਾਗ।
ਰੇ ਮਨ ਮੂਰਖ ਤਾ ਕਉ ਜਾਪ।
ਪ੍ਰਸਾਦ ਤੇਰੇ ਕਾਰਜ ਪੂਰੇ।
ਤਿਸੈ ਜਾਨ ਮਨ ਸਦਾ ਹਜੂਰੇ।
ਜੇ ਪ੍ਰਸਾਦ ਤੂੰ ਪਾਵੈ ਸਾਚ।
ਸੇ ਮਨ ਮੇਰੇ ਤੂੰ ਤਾਂ ਸਿਉ ਰਾਚ।
ਜੇ ਪ੍ਰਸਾਦ ਸਭ ਕੀ ਗਤ ਹੋਏ।
ਨਾਨਕ ਜਾਪ ਜਪੈ ਜਪ ਸੋਏ।
ਆਪ ਜਪਾਏ ਜਪੇ ਸੋ ਨਾਉ।
ਆਪ ਗਾਵਾਏ ਸੋ ਹਰ ਗੁਣ ਗਾਓ।
ਬ੍ਰਹਮ ਕਿਰਪਾ ਤੇ ਹੋਏ ਪ੍ਰਕਾਸ਼।
ਅਗਾਧ ਪਾਰ ਬ੍ਰਹਮ ਸੋਏ। ਜੋ ਜੋ ਕਰੇ ਸੋ ਮੁਕਤਾ ਹੋਏ। ਸੁਨ ਜੀਤਾ ਨਾਮ ਸਾਧ ਕੈ ਸੰਗ ਕੇਵਲ ਪਾਪ ਬ੍ਰਹਮ। ਨਾਨਕ ਸਾਧੂ ਕੈ ਕੁਰਬਾਨ। ਸਾਧ ਸੰਗ ਸਾਜਨ ਜੀਵ ਸਭ ਨਿਸਤਾਰੈ।
ਪਾਵੈ। ਜੇ ਕਰ ਕੋ ਵਰਤਾਵੈ। ਸਾਧ ਸੰਗ ਧਰਮ ਰਾਇ ਕਰੇ ਸੇਵਾ। ਸਾਧ ਕੈ ਸੰਗ ਸੋਭਾ ਸੁਰ ਦੇਵਾ। ਨਾਨਕ ਕੇ ਸੰਗ ਪਾਪ ਕਟਾਏ। ਸਾਧ ਸੰਗ ਅੰਮ੍ਰਿਤ ਗੁਣ ਗਾਇਨ। ਨਾਨਕ ਸੰਗ ਸਰਬ ਸੁਖ। ਨਾਨਕ ਸਾਧ ਕੈ ਸੰਗ ਸਫਲ ਜਨਮ। ਨਾਨਕ ਸੰਗ ਨਿਰਭਉ ਘਾਲ। ਦਾਸਨ ਭੇਟਤ ਹੋਤ ਨਿਹਾਲ। ਨਾਨਕ ਸਤਿਗੁਰੂ ਸ਼ਬਦ ਮਿਲੇ। ਸਾਧ ਕੈ ਸੰਗ ਰਹੀ ਭਰਪੂਰ। ਸਾਧ ਕੀ ਸ਼ੋਭਾ ਸਦਾ ਬੇਅੰਤ। ਸਾਧ ਕੀ ਸ਼ੋਭਾ ਮੂਚ ਤੇ ਮੋਚੀ। ਸਾਧ ਕੀ ਸ਼ੋਭਾ ਕਾਲ ਬਨ ਆਈ। ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਸ਼ਲੋਕ। ਮਨ ਕਾ ਚਾਵ
ਜਿਹੜਾ ਇੱਥੇ ਆਹ ਖਤ ਲਿਖਿਆ ਹੋਇਆ ਹੈਗਾ, ਜਿਹੜਾ ਆਹ ਆਹ ਖਤ ਆ ਫਾਰਸੀ ਦੇ ਵਿੱਚ ਹੈ, ਇਹ ਸਾਰਾ ਟਰਾਂਸਲੇਟ ਕੀਤਾ ਹੋਇਆ ਹੈਗਾ ਇੱਧਰਲੀ ਸਾਈਡ ਪੰਜਾਬੀ ਦੇ ਵਿੱਚ। ਇਹ ਉਹ ਖਤ ਆ ਜਿਹੜਾ ਕਿ ਸ਼ੇਰ ਮੁਹੰਮਦ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਜਦ ਹਾਅ ਦਾ ਨਾਅਰਾ ਲਾਇਆ ਸੀ, ਉਸ ਟਾਈਮ ਉਹਨਾਂ ਨੇ ਲਿਖਿਆ ਸੀ ਔਰੰਗਜ਼ੇਬ ਨੂੰ, ਅਤੇ ਉਸ ਟਾਈਮ ਇਹ ਫਾਰਸੀ ਭਾਸ਼ਾ ਦੇ ਵਿੱਚ ਲਿਖਿਆ ਸੀ, ਕੁਛ ਇਸ ਤਰ੍ਹਾਂ ਦਾ ਸੀ, ਅਤੇ ਉਹਨੂੰ ਟਰਾਂਸਲੇਟ ਕੀਤਾ ਹੋਇਆ ਹੈਗਾ ਪੰਜਾਬੀ ਦੇ ਵਿੱਚ। ਮੈਂ ਇਹਦੀ ਇੱਕ ਸਕਰੀਨਸ਼ਾਟ ਲੈ ਕੇ ਸਾਈਡ 'ਤੇ ਫੋਟੋ ਪਾ ਦੂੰਗਾ, ਅਤੇ ਜ਼ਰੂਰ ਪੜ੍ਹਿਓ ਇੱਕ ਵਾਰ ਉਹਨਾਂ ਨੇ ਕੀ ਆਪਦੇ ਕੀ ਉਹਨਾਂ ਨੇ ਆਪਦੇ ਖਤ ਰਾਹੀਂ ਕੀ ਬਿਆਨ ਕੀਤਾ ਸੀ ਔਰੰਗਜ਼ੇਬ ਨੂੰ।
ਹੁਣ ਗੁਰਦੁਆਰਾ ਸਾਹਿਬ ਦੇ ਸਾਈਡ 'ਤੇ ਆਪਣੀ ਕਾਰ ਖੜ੍ਹੀ ਹੈ ਜੀ, ਅਤੇ ਸਾਈਡ 'ਤੇ ਲਾਤੀ ਸੀ ਅਸੀਂ। ਗੁਰਦੁਆਰਾ ਸਾਹਿਬ ਤੋਂ ਆ ਗਏ ਮੱਥਾ ਟੇਕ ਕੇ, ਅਤੇ ਬਾਹਰ ਜ਼ਿਆਦਾ ਸ਼ੋਰ ਸ਼ਰਾਬਾ ਹੁੰਦਾ ਸੀ ਅਤੇ ਗੁਰਦੁਆਰਾ ਸਾਹਿਬ ਦੇ ਅੰਦਰ ਪਾਠ ਚੱਲਦਾ ਸੀ। ਉਹਦੇ ਕਰਕੇ ਅਸੀਂ ਨਾ ਤਾਂ ਬਾਹਰ ਕੈਮਰੇ ਦੇ ਸਾਹਮਣੇ ਬੋਲ ਸਕਦੇ ਸੀ ਕਿਉਂਕਿ ਸ਼ੋਰ ਸ਼ਰਾਬਾ ਜ਼ਿਆਦਾ ਆਉਣਾ ਸੀ, ਮੇਰੀ ਤਾਂ ਆਵਾਜ਼ ਨਹੀਂ ਸੀ ਆਉਣੀ ਹੈਗੀ। ਅਤੇ ਅੰਦਰ ਪਾਠ ਕਰਕੇ ਅਸੀਂ ਅੰਦਰ ਬੋਲੇ ਨਹੀਂ ਹੈਗੇ, ਸਿਰਫ ਅੰਦਰ ਆਪਾਂ ਵੀਡੀਓ ਬਣਾਈ ਆ ਅਤੇ ਘੰਟਾ ਬੈਠੇ ਹਾਂ, ਪਾਠ ਕੀਤਾ ਗਾ। ਅਤੇ ਹੁਣ ਤੁਹਾਨੂੰ ਦੱਸ ਰਹੇ ਹਾਂ, ਹਾਅ ਦਾ ਨਾਅਰਾ ਗੁਰਦੁਆਰਾ ਸਾਹਿਬ ਆ, ਜਿਹੜੇ Malerkotla ਦੇ ਨਵਾਬ ਸੀ ਸ਼ੇਰ ਮੁਹੰਮਦ ਖਾਨ, ਉਹਨਾਂ ਦੀ ਯਾਦਗਾਰ ਦੇ ਵਿੱਚ ਬਣਵਾਇਆ ਗਿਆ ਸੀ Malerkotla ਦੇ ਵਿੱਚ, ਕਿਉਂਕਿ ਉਹ Malerkotla ਦੇ ਨਵਾਬ ਸੀ।
ਤੇ ਜਿਹੜੇ
ਅਤੇ ਉਹਨਾਂ ਦੀ ਯਾਦ ਵਿੱਚ ਕਿਉਂ ਬਣਵਾਇਆ ਗਿਆ ਸੀ? ਕਿਉਂਕਿ ਜਿਹੜੇ ਟਾਈਮ ਵਜ਼ੀਰ ਖਾਨ ਨੇ ਇੱਕ ਫਤਵਾ ਜਾਰੀ ਕੀਤਾ ਸੀ ਕਿ Guru gobind singh ji ਦੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ, ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ, ਇਹਨਾਂ ਦੋਨਾਂ ਨੂੰ ਜਿਉਂਦੇ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਜਾਊਗਾ। ਉਸ ਟਾਈਮ Malerkotla ਦੇ ਨਵਾਬ ਵਜ਼ੀਰ ਮੁਹੰਮਦ ਖਾਨ ਨੇ ਉਸੇ ਟਾਈਮ ਉਹਨਾਂ ਦੇ ਦਰਬਾਰ ਦੇ ਵਿੱਚ ਕਿਹਾ ਸੀ ਕਿ ਤੇਰੀ ਦੁਸ਼ਮਣੀ ਬੱਚਿਆਂ ਦੇ ਪਿਤਾ ਨਾਲ ਆ, ਤੂੰ ਜੋ ਦੁਸ਼ਮਣੀ ਕੱਢਣੀ ਚਾਹੁੰਦਾ ਗਾ ਤੂੰ ਉਹਨਾਂ ਨੂੰ ਸਿੱਧਾ ਉਹਨਾਂ ਦੇ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਤੂੰ ਉਹਨਾਂ ਨੂੰ ਲਲਕਾਰ, ਪਰ ਇਹ ਜੋ ਤੂੰ ਫੈਸਲਾ ਲੈਤਾ ਹੈਗਾ ਇਹ ਸਹੀ ਫੈਸਲਾ ਨਹੀਂ ਹੈਗਾ। ਉਹਨਾਂ ਨੇ ਉਸ ਟਾਈਮ ਭਰੇ ਦਰਬਾਰ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਕਿ ਤੂੰ ਜੋ ਵੀ ਇਹ ਸਜ਼ਾ ਸੁਣਾਈ ਹੈ ਸਾਹਿਬਜ਼ਾਦਿਆਂ ਨੂੰ, ਇਹ ਬਿਲਕੁਲ ਬਹੁਤ ਜ਼ਿਆਦਾ ਗਲਤ ਸਜ਼ਾ ਗਈ ਹੈ ਇਹ, ਅਤੇ ਵੀ ਇਹਨਾਂ ਨੂੰ ਮਾਸੂਮਾਂ ਨੂੰ ਸਜ਼ਾ ਦੇਣ ਦਾ ਤੇਰਾ ਕੋਈ ਹੱਕ ਨਹੀਂ ਬਣਦਾ ਹੈਗਾ। ਅਤੇ ਉਸ ਟਾਈਮ ਉਹ ਨਾਰਾਜ਼ ਹੋ ਕੇ ਉਸ ਦਰਬਾਰ ਦੇ ਵਿੱਚੋਂ ਉੱਠ ਕੇ ਵਾਪਸ ਆ ਗਏ ਸੀ। ਅਤੇ ਜਿਹੜਾ ਤੁਹਾਨੂੰ ਅੰਦਰ ਆਪਾਂ ਇੱਕ ਵੀਡੀਓ ਦਿਖਾਈ ਆ, ਇੱਕ ਫਾਰਸੀ ਦੇ ਵਿੱਚ ਇੱਕ ਅਰਜੀ ਲਿਖੀ ਹੋਈ ਆ, ਜਿਹੜਾ ਉਹ ਫਾਰਸੀ ਦੇ ਵਿੱਚ ਲਿਖਿਆ ਹੋਇਆ ਸੀ ਇੱਕ ਪੱਤਰ, ਉਹਨੂੰ ਸਾਈਡ 'ਤੇ ਪੰਜਾਬੀ ਦੇ ਟਰਾਂਸਲੇਟ ਕਰਕੇ ਵੀ ਕੰਧ ਦੇ ਉੱਪਰ ਲਾਇਆ ਹੋਇਆ ਗਾ। ਆਪਾਂ ਵੀਡੀਓ ਵੀ ਲੈਤੀ ਆ, ਅਤੇ ਜ਼ਰੂਰ ਪੜ੍ਹਿਓ ਇੱਕ ਵਾਰੀ ਟਾਈਮ ਕੱਢ ਕੇ। ਅਤੇ ਆਵਲਾ ਤਾਂ ਮੈਂ ਸਾਈਡ 'ਤੇ ਸਕਰੀਨਸ਼ਾਟ ਲਾ ਦੂੰਗਾ ਜਿਹੜਾ ਕਿ ਉਹ ਪੰਜਾਬੀ ਦੇ ਵਿੱਚ ਟਰਾਂਸਲੇਟ ਕੀਤਾ ਹੋਏਗਾ, ਜ਼ਰੂਰ ਪੜ੍ਹਿਓ, ਵੀਡੀਓ ਨੂੰ ਸਟਾਪ ਕਰਕੇ ਪੜ੍ਹ ਲਿਓ ਚਾਹੇ। ਇਹਦੇ ਨਵਾਬ ਨੇ ਦੱਸਿਆ ਸੀ ਔਰੰਗਜ਼ੇਬ ਨੂੰ ਕਿ ਇਹ ਫਤਵਾ ਜਾਰੀ ਕਰਨ ਦਾ ਮਤਲਬ ਉਹਨਾਂ ਦਾ ਇਹ ਸੀ ਕਿ ਉਹਨਾਂ ਦੀ ਸਜ਼ਾ ਨੂੰ ਮਾਫ ਕੀਤਾ ਜਾਵੇ, ਅਤੇ ਇਸ ਦੇ ਇਸ ਕਰਕੇ ਇਹੀ ਰੀਜ਼ਨ ਕਰਕੇ ਦੇ ਨਵਾਬ ਸੀ ਸ਼ੇਰ ਮੁਹੰਮਦ ਖਾਨ, ਉਹਨਾਂ ਦੇ ਉਹਨਾਂ ਨੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਨੂੰ ਸਜ਼ਾ ਨਾ ਦੇਣ ਦੇ ਲਈ।
ਮੇਰੇ ਕਰਕੇ।
ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਸੀ, ਜਿਹਦੇ ਕਿ ਨਾਮ ਰੱਖਿਆ ਸੀ ਹਾਅ ਦਾ ਨਾਅਰਾ ਗੁਰਦੁਆਰਾ ਸਾਹਿਬ। ਹੁਣ ਜੀ ਮੈਂ ਸਾਰਿਆਂ ਨੂੰ ਆਖਰ 'ਚ ਇਹੀ ਕਹਿਣਾ ਚਾਹੁੰਦਾ ਗਾ ਵੀ ਪੂਰੇ ਚੌਵੀ ਘੰਟਿਆਂ ਦੇ ਵਿੱਚੋਂ ਸਿਰਫ ਦੋ ਘੰਟੇ ਕੱਢ ਕੇ ਨਾ ਆਪਦੇ ਪਰਿਵਾਰ ਦੇ ਨਾਲ ਅਤੇ ਇਸ ਗੁਰਦੁਆਰਾ ਸਾਹਿਬ ਜ਼ਰੂਰ ਆਇਓ ਅਤੇ ਜ਼ਰੂਰ ਦਰਸ਼ਨ ਕਰਿਓ ਗੁਰਦੁਆਰਾ ਸਾਹਿਬ ਦੇ। ਮੇਰੀ ਵੀ ਇੱਛਾ ਸੀ ਮਨ ਦੀ, ਗੁਰਦੀਪ ਦੀ ਵੀ, ਅਸੀਂ ਆਈਏ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ।
ਤੇ ਕਈਆਂ ਨੂੰ ਤਾਂ ਇਹ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਦਾ ਪਤਾ ਹੋਣਾਗਾ ਤੇ ਬਾਕੀ ਅਸੀਂ ਦੱਸ ਵੀ ਦਿੰਨੇ ਆ। ਉਹ ਸਾਹਮਣੇ ਜਿਹੜਾ ਸਾਹਮਣੇ ਵਾਲਾ ਚੌਂਕ ਆ, ਉਹਨੂੰ ਗਰੇਵਾਲ ਚੌਂਕ ਕਿਹਾ ਜਾਂਦਾ ਗਾ। ਗਰੇਵਾਲ ਚੌਂਕ ਤੋਂ ਜਿਹੜੀ ਮੇਨ ਰੋਡ ਆਉਂਦੀ ਆ ਇੱਧਰ ਨੂੰ, ਤੇ ਇਹ ਜਿਹੜੀ ਧੂਰੀ ਤੇ ਸੰਗਰੂਰ ਨੂੰ ਜਾਂਦੀ ਆ ਰੋਡ, ਉਹਦੇ ਬਿਲਕੁਲ ਉੱਪਰ ਸਥਿਤ ਆ ਗੁਰਦੁਆਰਾ ਸਾਹਿਬ। ਤੇ ਜਰੂਰ ਆਇਓ, ਜਰੂਰ ਦਰਸ਼ਨ ਕਰਿਓ ਗੁਰਦੁਆਰਾ ਸਾਹਿਬ ਦੇ, ਤੇ ਆਪਦੀ ਪਰਿਵਾਰ ਦੇ ਨਾਲ ਜਾਂ ਆਪਦੇ ਯਾਰਾਂ ਦੋਸਤਾਂ ਦੇ ਨਾਲ। ਤੇ ਆਹ ਮੇਨ ਰੋਡ ਆ ਗਰੇਵਾਲ ਚੌਂਕ ਤੋਂ ਜੋ ਧੂਰੀ ਨੂੰ ਜਾਂਦੀ ਆ ਤੇ ਸੰਗਰੂਰ ਨੂੰ ਰੋਡ ਜਾਂਦੀ ਆ, ਮੇਨ ਰੋਡ ਉਹਦੇ ਬਿਲਕੁਲ ਉੱਪਰ। ਠੀਕ ਆ ਜੀ। ਤੇ ਇੱਕ ਇੱਕ ਮਨ ਦੀ ਇੱਛਾ ਸੀ ਕਿ ਆਹ ਟਾਈਮ ਅਸੀਂ ਜਿਵੇਂ ਹੁਣ ਕਿ ਵਿਹਲੇ ਹੁੰਦੇ ਆ ਜ਼ਿਆਦਾ, ਮੈਨੂੰ ਇਹ ਗੁਰਦੀਪ ਨੂੰ ਕਿ ਜ਼ਿਆਦਾ ਕੰਮ ਨਹੀਂ ਹੁੰਦਾ ਹੈਗਾ, ਵੀ ਗੁਰਦੁਆਰਾ ਸਾਹਿਬ ਜ਼ਰੂਰ ਮੱਥਾ ਟੇਕੀਏ, ਦਰਸ਼ਨ ਕਰੀਏ ਗੁਰਦੁਆਰਾ ਸਾਹਿਬ ਦੇ। ਮੇਰੇ ਮੰਮੀ ਉਹਨਾਂ ਨੇ ਵੀ ਆਉਣਾ ਸੀ ਗੁਰਦੁਆਰਾ ਸਾਹਿਬ ਤੇ ਉਹਨਾਂ ਨੂੰ ਜਾਣੀ ਕਿ ਕਿਸੇ ਗੱਲੋਂ ਟਾਈਮ ਨਹੀਂ ਲੱਗਿਆ ਹੈਗਾ। ਉਹ ਵੀ ਮੈਨੂੰ ਕਹਿੰਦੇ ਸੀ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਇਓ ਪਹਿਲਾਂ, ਤੇ ਵੀ ਫਿਰ ਹੈਰੀ ਨੇ ਵੀ ਆਉਣਾ ਸੀ, ਵੀ ਉਹ ਮੰਮੀ ਹੁਣੀ ਦਾਦੀ ਹੁਣੀ ਹੈਰੀ ਨਾਲ ਆ ਕੇ ਬਾਅਦ ਵਿੱਚ ਮੱਥਾ ਟੇਕਣਗੇ। ਤੇ ਚਲੋ ਜੀ, ਹੁਣ ਅਸੀਂ ਅਸੀਂ ਵੀ ਚੱਲਦੇ ਹਾਂ ਘਰ ਨੂੰ। ਗੁਰਦੁਆਰਾ ਸਾਹਿਬ ਦਰਸ਼ਨ ਹੋ ਗਏ ਵਧੀਆ ਤੇ ਬਹੁਤ ਵਧੀਆ ਲੱਗਿਆ ਮਨ ਨੂੰ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ। ਚਲੋ ਹੁਣ ਠੀਕ ਹੈ ਜੀ, ਹੁਣ ਅਸੀਂ ਚੱਲਦੇ ਹਾਂ ਘਰ ਨੂੰ ਤੇ ਸ਼ਾਮ ਵੀ ਹੋ ਗਈ, ਗੁਰਦੀਪ ਨੇ ਵੀ ਜਾ ਕੇ ਆਪਦੇ ਘਰ ਨੂੰ ਜਾਣਾਗਾ। ਤੇ ਮਿਲਦੇ ਹੀ ਹੁਣ ਆਪਾਂ ਕਿਸੇ ਅਗਲੇ ਵਲੌਗ ਦੇ ਵਿੱਚ, ਤੇ ਜਦ ਤੱਕ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।